ਆ ਜਾ ਰਹੇ ਆਪਾਂ ਰੇਤਿਆਂ 'ਚ, ਜਿਹੜੇ ਦਰਿਆ ਸਤਲੁਜ ਕਹਿੰਦੇ ਵੀ ਪਾਣੀ ਆ, ਇਹ ਉਹੀ ਸਤਲੁਜ ਆ। ਆ ਦੇਖੋ ਕੀ ਹਾਲਾਤ ਕਰ ਗਿਆ। ਤੇ ਬਾਕੀ ਸਾਡਾ ਮੋਟਰਸਾਈਕਲ ਵੀ ਪਤਾ ਨਹੀਂ ਕੀ ਕੁਛ ਕਰੂਗਾ, ਛੋਟਾ ਗੇਅਰ ਕੋਨੀ ਹੈਗਾ। ਹਾਂ, ਤੇ ਬਾਕੀ ਜੀ ਅੱਜ ਦੇਖਣ ਚੱਲੇ ਆ ਕਿਵੇਂ ਕਿੱਲੇ ਤਾਂ ਆਪਾਂ ਨੂੰ ਮਿਲਣੇ ਨੇ ਪੱਚੀ ਕੋਈ ਪੱਚੀ ਤੀਹ, ਤੇ ਕੋਸ਼ਿਸ਼ ਆਪਣੀ ਜਾਰੀ ਆ। ਪਿੱਛੇ ਕੰਮ ਨਿਬੜ ਗਿਆ, ਬਸ ਇੱਕ ਮਸ਼ੀਨ ਆਪਣਾ ਕੱਢਣੀ ਇੱਧਰ, ਇੱਕ ਲੰਘਾਵਾਂਗੇ ਪਾਰ ਉਹ ਤਾਰਾਂ ਤੋਂ। ਡੇਗ ਨਾ ਦੇਈਂ ਕਿਤੇ ਯਾਰ ਮੈਨੂੰ, ਲੱਕ ਲੱਗ ਜਿਹੜਾ ਰੇਤਾ, ਰਾਹ ਰੁਕੋ ਨਹੀਂ ਬਣਾਇਆ ਨੇ।
ਪਾਣੀ ਸਿੱਧਾ ਪੱਕੀ ਕਣਕ ਨੂੰ।
ਹਾਂ, ਆਹ ਦੇਖ ਲਓ ਜੀ, ਪਾਣੀ ਚੱਲ ਰਿਹਾ ਪੱਕੀ ਕਣਕ ਨੂੰ। ਪਾਣੀ ਇਸ ਕਰਕੇ ਚੱਲ ਰਿਹਾ ਕਿ ਕੰਬਾਈਨ ਨਹੀਂ ਚੱਲਣੀ ਇੱਥੇ, ਜੇ ਪਾਣੀ ਛੱਡਿਆ ਜਾਊਗਾ ਤਾਂ ਕੰਬਾਈਨ ਵਧੀਆ ਚੱਲੂਗੀ। ਇਹ ਹੈਗਾ ਜੀ ਆਪਣਾ ਏਰੀਆ, ਤੁਹਾਨੂੰ ਦੱਸ ਦਿੰਦੇ ਕਿਹੜਾ ਏਰੀਆ। ਇਹ ਗਜਨੀ ਵਾਲਾ ਤੇ ਰਾਜਾ ਰਾਏ ਦੇ ਵਿਚਾਲੇ ਦੇ ਏਰੀਆ। ਤੇ ਤੇ ਮੋਟਰਸਾਈਕਲ ਨਾ ਗਰਮ ਕਰਦੀ ਮੇਰਾ ਕਿਤੇ। ਆ ਉਹੀ ਦਰਿਆ ਸਤਲੁਜ ਜਿੱਥੇ ਪਾਣੀ ਆਇਆ ਐਤਕੀ, ਤੇ ਬਹੁਤ ਆ ਜ਼ਮੀਨ ਸਾਰੀ ਵਧੀਆ ਸੀ ਇੱਧਰ ਵਾਲੀ, ਜਿਹੜੀ ਇਹਨੇ ਪਾਣੀ ਨਾਲ ਖਰਾਬ ਹੋ ਗਈ। ਇੱਦਾਂ ਇਹਨਾਂ ਨਾਲ ਰੇਤਾ ਚੜ ਗਿਆ ਤੇ ਸਾਰੀ ਉਪਜਾਊ ਸੀ ਆਹ ਵਾਲੀ ਇੱਧਰ ਵਾਲੀ। ਤੇ ਕਣਕ ਵਿੱਚ ਦਰਿਆ ਦੇ ਵੀ ਖੜੀ ਆ ਜੀ ਅਜੇ। ਇੱਥੋਂ ਮਸ਼ੀਨ ਲੰਘ ਜੂਗੀ ਵੇ।
ਹਾਂਜੀ।
ਤੇ ਹੁਣ ਤੁਹਾਨੂੰ ਜਿਹੜਾ ਆਪਣਾ ਦਰਿਆ ਚੱਲ ਰਿਹਾ, ਜਿਹਦੇ ਪਾਣੀ ਚੱਲ ਰਿਹਾ, ਤੁਹਾਨੂੰ ਉਹ ਦਿਖਾਉਂਦੇ ਆ ਚੱਲ ਕੇ, ਜਿੱਥੋਂ ਮਸ਼ੀਨ ਆਪਾਂ ਨੇ ਪਾਰ ਕਰਨੀ ਆ। ਤੇ ਬੰਦੇ ਇੱਧਰ ਦੇ ਬਹੁਤ ਹਿੰਮਤੀ ਨੇ ਕਿਸਾਨ ਵਿਚਾਰੇ, ਇੰਨੇ ਹਿੰਮਤੀ ਆ ਕਿ ਉਹਨਾਂ ਨੇ ਦਰਿਆ ਦੇ ਵਿੱਚ ਦੀ ਕਿਸੇ ਤਰੀਕੇ ਨਾਲ ਇਹਨਾਂ ਨੇ ਰਸਤਾ ਬਣਾ ਹੀ ਲਿਆ ਆਪਣਾ। ਪਹਿਲਾਂ ਇੱਥੇ ਪੁਲ ਹੁੰਦੀ ਸੀ, ਪਾਣੀ ਟੂਪਾਂ ਵਾਲੀ ਪੁਲ ਪੁਲ ਤਾਂ ਚੱਕੀ ਗਈ ਆ। ਤੇ ਕਣਕ ਦਾ ਜੀ ਬਹੁਤ ਬੰਨ ਜਾਂਦੇ
ਹੁਣ
ਆ। ਠੀਕ ਹੈ, ਠੀਕ ਹੈ, ਆ ਗਿਆ ਜੀ ਦਰਿਆ। ਆਪਣੇ ਵੀਰ ਕਈ ਜਿੱਦਾਂ ਹੁਣ ਬਾਹਰ ਦੇ ਰਾਜਸਥਾਨ ਹਿੰਦੀ ਉਹ ਨਦੀ ਵਗੈਰਾ ਬੋਲਦੇ, ਆਪਾਂ ਬੋਲਦੇ ਦਰਿਆ ਇੱਧਰ। ਤੇ ਹੁਣ ਤੁਹਾਨੂੰ ਰਸਤਾ ਦਿਖਾਉਂਦੇ ਕਿੱਥੋਂ ਮਸ਼ੀਨ ਪਾਰ ਕਰਨੀ ਆਪਾਂ। ਉਹ ਦੋ ਤਾਂ ਹੋਰ ਟੰਗੀ ਖੜੇ ਆ, ਉਹ ਲਿਆ ਕੇ ਬੈਲਟਾਂ ਬੁਲਟਾਂ ਕੱਸੀ ਜਾਂਦੇ ਨੇ। ਮੇਰੇ ਖਿਆਲ 'ਚ ਆਪਾਂ ਨੂੰ ਜਾਣ ਦਾ ਕੋਈ ਫਾਇਦਾ ਨਹੀਂ ਹਨਾ, ਕਿ ਹੈਗਾ?
ਨਹੀਂ ਫਾਇਦਾ ਕਿ ਉਹ ਏਰੀਆ ਸਾਰਾ ਖੜਾ ਆਈ ਵੇਖ।
ਹਾਂ, ਏਰੀਆ ਵਾਕਿਆ ਵੀ ਏਰੀਆ ਖੜਿਆ ਬਹੁਤ। ਤੇ ਉਹ ਦੋ
ਬਾਹਰ ਦੇ ਅੰਦਰ ਵੀ ਕਿ ਇੱਥੇ ਥੋੜੀ ਗਏ।
ਬੈਲਟਾਂ ਬੁਲਟਾਂ ਹੀ ਕੱਸੀ ਜਾਂਦੇ ਆ ਬੰਦੇ। ਅਗਲਾ ਹਰੇਕ ਤਰਲਾ ਮਾਰਦਾ ਕਿ ਸਿਰ ਮੰਦਾ ਲੱਗਿਆ ਕਿ ਤਰਲਾ ਹਰੇਕ ਹੀ ਮਾਰੀ ਜਾਂਦਾ। ਚਲੋ ਯਾਰ, ਜਿਹੜਾ ਕੋਈ ਚਾਰ ਪੈਸੇ ਬਣ ਜਾਣ ਉਹੀ ਸਹੀ। ਮਸ਼ੀਨ ਚੜ੍ਹਨੀ ਕਿੱਥੋਂ ਆ?
ਡਰਾਈਵਰਾਂ ਡਰਾਈਵਰਾਂ ਦਾ
ਇਹ ਚੜੂਗੀ ਕਿੱਥੋਂ ਹੈ?
ਬਸ ਸਿੱਧਾ ਚੱਲੇ ਜਿੱਧਰ ਨੂੰ। ਆ ਆ ਜਿੱਥੇ ਟਰੈਕਟਰ
ਇੱਧਰੋਂ ਚੜ੍ਹਨੀ ਆ। ਉਹ ਜੀ ਅੱਗੇ ਦੋ ਮਸ਼ੀਨ ਕੰਬਾਈਨਾਂ ਖੜੀਆਂ, ਉਹ ਸਾਹਮਣੇ ਤਿਆਰ ਤੁਰ ਕਰੀ ਜਾਂਦੇ ਆ, ਬੈਲਟ ਬੁਲਟ ਵਗੈਰਾ ਸੈੱਟ ਕਰੀ ਜਾਂਦੇ ਆ। ਤੇ ਇੱਕ ਸਾਡਾ ਬੰਦਾ ਹੈਗਾ, ਅਸੀਂ ਉਹਦਾ ਨਾਂ ਨਹੀਂ ਹੈ, ਆਪਣਾ ਰਿਸ਼ਤੇਦਾਰ ਹੀ ਹੈ। ਉਹ ਇੱਕ ਮਿੰਟ ਦਾ ਨਹੀਂ ਉਹਨੂੰ ਸਬਰ ਹੋਇਆ, ਇੱਕ ਮਿੰਟ ਦਾ ਵੀ। ਸਾਡੇ ਕੋਲ ਕੁਝ ਹੋਰ ਸੀ ਤੇ ਇੱਥੇ ਪਤਾ ਨੀ ਕੀ ਟਰਾਲੀ ਲੈ ਕੇ ਲੱਗਿਆ ਉਹਦਾ, ਪਤਾ ਨੀ ਕਿਹਦੇ ਨਾਲ ਬੁੱਢੀ ਬਾਜੀ ਕਰੀ ਫਿਰਦਾ। ਤੇ ਪਿੱਛੇ ਆਪਾਂ ਦੇ ਵੱਡੇ ਪੰਦਰਾਂ ਕਿੱਲੇ। ਤੇ ਹੁਣ ਤੁਹਾਨੂੰ ਆਪਾਂ ਲੈ ਕੇ ਜਾ ਰਹੇ ਹਾਂ ਇੱਥੇ ਕੰਬਾਈਨਾਂ ਸਾਹਮਣੇ ਖੜੀਆਂ।
ਕੁਛ ਨਹੀਂ ਪਾਣਾ ਦੇਖਣਾ ਦੇਖਦੇ ਆ
ਹਾਂ, ਪਾਣੀ ਦੇ ਵਿੱਚ ਹੈ ਕਿ ਨਹੀਂ?
ਪਾਣੀ।
ਆ ਵੀਰ ਜੀ ਦੋ ਲੈ ਕੇ ਜਾ ਰਿਹਾ ਪਾਰ, ਤੇ ਨੰਬਰ ਆਪਣਾ ਵੀ ਲੱਗੂਗਾ। ਪਾਣੀ ਤਾਂ ਠੀਕ ਹੀ ਹੈ ਹਨਾ।
ਆਹ ਟਰੈਕਟਰ ਵੇਖ ਲਈ ਨਹੀਂ ਲਈ ਜਾਂਦਾ।
ਹਾਂ, ਆਇਆ
ਚੱਲ ਉੱਧਰ ਤੱਕ ਆਪਾਂ ਵੇਖ ਕੇ ਆਈਏ। ਚੱਪਲਾਂ ਲਾਈ ਚੱਲ ਇੱਥੇ ਹੀ।
ਤੇ ਭਲਾ ਇੱਥੇ ਫੜੀ ਚੱਲਦੇ
ਉਹ ਲੋੜ ਹੀ
ਆ। ਗਈ ਆ ਜੀ ਕੰਬਾਈਨ ਪਾਰ,
ਤੁਰਿਆ
ਅਸੀਂ ਕੰਬਾਈਨ ਦੇ ਪਿੱਛੇ ਪਿੱਛੇ ਜਾਵਾਂਗੇ। ਆ ਅਸਲ ਅਸਲ ਖੇਤੀ ਜਿਹਨੂੰ ਕਹਿੰਦੇ ਆ ਨਾ, ਇਹ ਖੇਤੀ ਆ ਅਸਲ।
ਸਤਲੁਜ ਦਰਿਆ
ਹਾਂ, ਇਹ ਸਤਲੁਜ ਦਰਿਆ ਹੀ ਜਿਹੜਾ ਦੱਸਦੇ ਜਿਹਦੇ ਚ ਪਾਣੀ ਸੱਤਾਂ ਦਰਿਆਵਾਂ ਦਾ, ਪੰਜਾਂ ਦਰਿਆਵਾਂ ਦਾ ਪਾਣੀ ਇਹਦੇ ਵਿੱਚ ਹੀ ਆਉਂਦਾ, ਇਕੱਲੇ 'ਚ ਇਕੱਠਾ ਹੋ ਕੇ। ਜਿਹੜਾ ਇਹ ਤੁਹਾਨੂੰ ਪਿਛਲੀ ਵੀਡੀਓ 'ਚ ਆਪਾਂ ਦਿਖਾਇਆ ਸੀ, ਉਹ ਗੇਟ ਤੱਕ ਪਾਣੀ ਦਾ ਪਹੁੰਚਿਆ ਸੀ। ਉਹ ਪਜਾਮੇ ਤਾਂ ਨਹੀਂ ਭਿੱਜਦੇ। ਤੇ ਆਹ ਤਾਂ ਕਰਮਾਂ ਵਾਲੀ ਕਰ ਗਈ ਇੰਨਾ ਏਰੀਆ ਪਾਰ, ਆਪਾਂ ਵੀ ਵਿੱਚ ਪਾਣੀ ਦੇ ਜਾ ਰਹੇ ਹਾਂ। ਤੂੰ ਕਿੱਧਰ? ਤੈਨੂੰ ਪਾਣੀ ਛੋਟਾ ਆਉਂਦਾ, ਮੈਨੂੰ ਵੱਡਾ ਆਉਂਦਾ, ਇਹ ਕੀ ਹਿਸਾਬ ਹੈ? ਹਾਏ ਓਏ, ਮੈਂ ਹੋਰ ਉਲਟ ਚੱਲਾਂ ਕਿਤੇ। ਬਾਕੀ ਉਹ ਵਿੱਚ ਦੀ ਟਰੈਕਟਰ ਆ ਰਿਹਾ, ਅੱਗੇ ਅੱਗੇ ਟਰੈਕਟਰ ਜਾ ਰਿਹਾ ਤੇ ਪਿੱਛੇ ਪਿੱਛੇ ਆਪਾਂ ਜਾ ਰਹੇ। ਆਪਣੀ ਕੰਬਾਈਨ ਤਾਂ ਜੀ ਉਧਰ ਹੀ ਆ। ਇੱਧਰ ਵੀਰਤੀ ਆ ਸਾਹਮਣੇ ਆ, ਸਾਡੇ ਪਿੱਛੇ ਪਿੱਛੇ ਆ ਰਹੀ ਹੈ ਜੀ ਕੰਬਾਈਨ, ਉਹ ਦੇਖੋ। ਤੇ ਇੱਧਰ ਕਿੱਲੇ ਆਉਣੇ ਆ ਜੀ ਪੰਦਰਾਂ ਪੰਦਰਾਂ ਵੀਹ ਵੀਹ, ਮਸ਼ੀਨਾਂ ਛੇ ਸੱਤ ਲੰਘ ਗਈਆਂ ਤੇ ਅੱਜ ਆਪਣੀ ਵਾਰੀ ਆ, ਅੱਜ ਆਪਾਂ ਵੀ ਲੰਘਾਵਾਂਗੇ। ਤੇ ਉਹ ਕੰਬਾਈਨ ਉਹ ਲੰਘ ਗਿਆ, ਉਹ ਟਰੈਕਟਰ ਜਾ ਰਿਹਾ, ਟਰੈਕਟਰ ਦੇ ਵਿੱਚ ਵਿੱਚ ਜਾਊਗੀ, ਟਰੈਕਟਰ ਦੇ ਪਿੱਛੇ ਪਿੱਛੇ। ਗੜ ਲੱਥ ਕੇ ਨਹੀਂ ਆਉਂਦੀ। ਇੱਧਰ ਸਾਡੇ ਵੀਰ ਆ ਵੀ ਲੈ ਕੇ ਜਾ ਰਿਹਾ। ਜਿਹੜਾ ਅਗਲਾ ਆਂਦਾ ਕੋਈ ਦਸ ਵੀਹ ਕਿੱਲੇ ਇੰਨੇ ਹੀ ਬਹੁਤ ਨੇ ਹਨਾ, ਡਰਾਈਵਰ ਦਾ ਖਰਚਾ ਹੀ ਨਿਕਲੂਗਾ। ਉਹ ਜਾਂਦਾ ਅੱਗੇ, ਪਾਣੀ ਤਾਂ ਵਾਹਵਾ ਹੀ ਹੈ ਹਨਾ।
ਇੱਥੇ ਚੱਲੀ ਮਸ਼ੀਨ
ਹੂੰ ਬਾਕੀ ਇਹਨਾਂ ਨੇ ਬੈਲਟਾਂ ਬੁਲਟਾਂ ਕੀਤੀਆਂ ਜੀ ਟਾਇਟ। ਗਈ ਜੀ ਗਈ, ਕਰਮ ਵਾਲੀ ਗਈ, ਲੰਘ ਗਈ ਲੰਘ ਗਈ ਨਾ ਲੰਘ ਗਈ ਲੰਘ ਗਈ।
ਮੱਠੀ ਕਰ ਬੈਠਾ।
ਬੈਲਟ ਪਾ ਬੈਲਟਾਂ ਭਿੱਜ ਗਿਆ ਨਾ, ਸਲਿੱਪ ਮਾਰਨ ਲੱਗ ਗਿਆ। ਗਈ, ਚੜ ਗਈ ਚੜ ਗਈ ਚੜ ਗਈ ਚੜ ਗਈ।
ਮੈਂ ਕਿਹਾ ਪਾਣੀ ਛੋਟਾ
ਹੂੰ ਚੜ ਗਈ ਚੜ ਗਈ, ਬੈਲਟ ਸਲਿੱਪ ਮਾਰ ਗਈ ਹੈ ਜੀ ਕੰਬਾਈਨ ਦੀ। ਉਹ ਦੇਖ ਪਾਣੀ ਕਰਕੇ ਹਨਾ,
ਰੋਕਦਾ ਕਿਉਂ ਭੈਣ ਕਿਉਂ ਕਲੱਚ ਤੇ ਪੈਰ ਕਰ
ਉਹ ਕਲਾਚ ਤੇ ਥੋੜਾ ਰੱਖੀ ਖੜਾ, ਬੈਲਟ ਸਲਿੱਪ ਮਾਰੀ ਜਾਂਦੀ ਏ। ਆ ਦੇਖੋ ਕਿੰਨੀ ਔਖੀ ਮਸ਼ੀਨ ਜਾ ਰਹੀ ਆ, ਬਾਕੀ ਚੜ ਜਾਏਗੀ ਕਰਮਾਂ ਵਾਲੀ। ਇਹ ਕਟਰ ਲਾ ਕੇ ਜਾਣੀ ਚਾਹੀਦੀ ਵੈਸੇ ਤਾਂ, ਮੈਂ ਤਾਂ ਕਹਿੰਦਾ ਹੈ ਵੀ
ਕਟਰ ਕਟਰ ਲਾ ਕੇ ਠੀਕ ਹੈ, ਅੱਗੋਂ ਭਾਰ ਰਹਿੰਦਾ ਹੈ।
ਭਾਰ ਤਾਂ ਰਹਿੰਦਾ।
ਬਾਕੀ ਕਰ ਰਿਹਾ ਕੋਸ਼ਿਸ਼ ਵੀਰ ਮੇਰੇ ਜਾਣ ਦੀ, ਨਿਕਲ ਜਾ ਤਾਂ ਵਧੀਆ ਹੀ ਆ। ਚੜ ਗਈ, ਚੜ ਗਈ, ਚੜ ਗਈ। ਆਹਾ ਜੀ ਨਦੀ ਸਤਲੁਜ, ਉਹ ਵੀ ਘਾਬਰੇ ਖੜੇ ਆ। ਆਪਾਂ ਟਰੈਕਟਰ ਤੇ ਆਈਏ, ਉਹਨੇ ਗੇਅਰ ਆਪਣੇ ਛੋਟਾ ਕਰ ਲਿਆ, ਕੀ ਚੱਕਰ ਹੀ? ਹਾਂ।
ਟਾਇਰ ਤਾਂ ਨਹੀਂ ਘੁਮਾ ਬੈਠਾ ਪਿਛਲੇ?
ਨਹੀਂ, ਟਾਇਰ ਤਾਂ ਸਿੱਧੇ ਹੀ ਨੇ, ਚੜ੍ਹ ਹੀ ਜਾਣੀ ਹੈ, ਟਰੈਕਟਰ ਨਾਲ ਨਿਕਲ ਜਾਊਗੀ।
ਆਗਾ ਕਿੰਨਾ ਕੁ ਥੋੜੀ ਸਪੀਡ ਚ ਇੱਥੋਂ ਸਿੱਟਦਾ ਤਾਂ ਲੱਗੀ ਜਾਣੀ ਸੀ।
ਹਾਂ। ਹੂੰ, ਉਹ ਨਾ ਬੈਲਟ 'ਚ ਪਾਣੀ ਪੈ ਗਿਆ ਨਾ, ਉਹਨੇ ਹੁਣ ਜ਼ੋਰ ਘੱਟ ਹੀ ਮਾਰਨਾ ਹੈ ਕਰੀ। ਕਾਲੀ ਹੁਣ ਬਸ਼ਰਮੀ ਦਾ ਨਹੀਂ ਆਉਂਦਾ ਵਾ ਹਨਾ, ਵੀ ਮੈਨੂੰ ਕੀ ਆਖਣਗੇ ਹਨਾ।
ਨਹੀਂ, ਉਹ ਟਰੈਲੀ ਉਹਨੂੰ ਦੇਊ ਦਰਸ਼ਨ।
ਕਿਹਨੂੰ? ਅੱਛਾ, ਉਹਦੇ ਕਰਕੇ ਅਜੇ ਅਜੇ ਨਹੀਂ ਮਸ਼ੀਨ ਦਾ ਮੋਸ਼ਨ ਬਣਿਆ ਪੂਰਾ। ਵੇਲਾ ਬੈਲਟਾਂ ਨੇ ਅਜੇ ਨਹੀਂ ਕੰਮ ਕੀਤਾ।
ਵਣ ਬਣੂ
ਹੂੰ, ਹੁਣ ਕਿੱਥੋਂ ਚੜੂਗੀ
ਉਹ ਜਿਹੜਾ ਖੜਾ।
ਇਹ? ਜਾ ਰਹੀ ਹੈ ਜੀ ਹੁਣ ਸਾਹਮਣੇ, ਉੱਥੋਂ ਚੜ੍ਹਨੀ ਆ। ਇੱਥੇ ਜਾ ਰਹੀ ਹੈ ਜੀ ਇਹ, ਉਹ ਜਾ ਰਹੀ ਹੈ ਅੱਗੇ ਅੱਗੇ ਟਰੈਕਟਰ ਕੰਬਾਈਨ, ਪਿੱਛੇ ਪਿੱਛੇ ਟਰੈਕਟਰ ਜਾ ਰਿਹਾ। ਇਹਨਾਂ ਉੱਥੇ ਸਿੱਧੀ ਚਲਾਉਣੀ ਆ। ਏਰੀਆ ਮੈਨੂੰ ਲੱਗਦਾ ਬਹੁਤ ਖੜਾ ਪਾਰ ਹਨਾ। ਕਿਹੜਾ ਪਿੰਡ ਹੈ ਆਪਣਾ?
ਗਜਨੀ ਵਾਲਾ।
ਇਹ ਮੱਟਣ ਦੀਆਂ ਨੇ,
ਅੱਛਾ, ਲੋਕਲ ਹੀ ਬੰਦੇ।
ਹੂੰ ਕੀ?
ਮੱਟਣ ਦੀਆਂ ਮਸ਼ੀਨਾਂ
ਇਹ ਤਾਂ ਸਰਪੰਚ ਦੀ ਹੈ।
ਕਿਹੜੇ ਦੀ?
ਤੇ ਉਹ ਉੱਥੇ ਗਏ ਨੇ, ਰਾਹ ਬਣਿਆ ਨਹੀਂ ਆ, ਉੱਥੋਂ ਨਹੀਂ ਲਗਾਉਂਦੇ।
ਉਹ ਤਾਂ ਪਾਣੀ ਡੂੰਘਾ ਹੈ।
ਅੱਛਾ, ਪਾਣੀ ਦੇ ਇੱਥੇ ਹੀ ਬੈਠੇ।
ਤੇ ਤੁਸੀਂ ਆਦੇ ਹੁਣ ਇਲਾਕੇ ਚਲੇ ਜਾਓ ਉਹਦੇ ਆਦੇ ਇਲਾਕੇ
ਹੂੰ ਨਹੀਂ, ਉਹ ਤੁਹਾਡੇ ਪਿੰਡ ਚੱਲਣੀ ਹੈ।
ਕਿੰਨੇ ਦਾ?
ਇਹ ਅੱਜ ਮਾੜਿਆਂ ਸ- ਜਿਹੜੇ ਸਰਦਾਰ ਹੈਗਾ ਉਹਨਾਂ ਦਾ।
ਚਲੋ ਚਲਾਓ ਫਿਰ, ਅਸੀਂ ਵੀ ਲਿਆਉਣੀ ਹੈ, ਲਗਾਓ।
ਹਾਂ ਉਸਤਾਦ।
ਤੁਸੀਂ ਕੋ ਟਪਾਉਣੀ ਕੰਬਾਈਨ?
ਹੂੰ, ਵੀਡੀਓ ਬਣਾਉਂਦਾ ਪਿਆ।
ਤੁਸੀਂ ਟਪਾਉਣੀ ਆ?
ਹਾਂਜੀ ਹਾਂਜੀ ਹਾਂਜੀ।
ਤੇ ਉਧਰ ਤੁਹਾਡੇ ਨੀ ਲੰਘਦੀ ਉਧਰ ਦੀ?
ਨਹੀਂ ਬਾਈ, ਉਹਦੇ ਪਾਣੀ ਵੱਡਾ।
ਅੱਛਾ, ਫਿਰ ਇੱਥੇ ਨਹੀਂ ਜਾਓਗੇ?
ਕੱਲ ਦੋ ਖੜ ਗਿਆ ਸੀ ਤੇ ਹੈਦਰਾਬਾਦ ਪਿੱਛੇ ਖਿੱਚੀਆਂ ਨੇ।
ਗਾਂ ਨਹੀਂ ਟਪਾਈਆਂ ਉਹ?
ਨਹੀਂ ਉੱਠ ਪਾਈਆਂ, ਬੁਰੇ ਹਾਲ ਨੇ ਇੱਥੇ।
ਅੱਛਾ, ਫਿਰ ਵਾਪਸੀ ਲੈ ਗਿਆ।
ਹਾਂ, ਉਹ ਵਾਪਸੀ ਬੰਦਾ ਲੈ ਗਿਆ, ਉਹਨੂੰ ਇੱਥੋਂ ਤੱਕ ਹੀ ਖਰਚਾ ਪਿਆ ਹੈ, ਜਿਹੜਾ ਕਿ ਕੰਪੈਨ ਕੱਢਣ ਦਾ, ਹੈਡਰੇ ਦਾ।
ਹਾਂ, ਅੱਛਾ।
ਤੇ ਉਹ ਮ- ਮਨ ਹੀ ਚੱਕ ਗਿਆ ਕਿ ਇੱਥੇ ਸਾਡੇ ਵੱਲੇ ਇਹ ਮ- ਮਸ਼ੀਨਾਂ ਪਾਣੀਆਂ ਹੀ ਨਹੀਂ।
ਅਗਲਾ ਦਾ ਯਾਰ ਵੀਹ ਕਿੱਲੇ ਵੱਢਾਂ, ਕੀ ਫਾਇਦਾ ਨਿਕਲੂਗਾ ਐਵੇਂ।
ਹਾਂ, ਉਹਦੇ ਉਹਦੇ ਜ਼ਿਆਦਾ ਹੁੰਦਾ ਖਰਚਾ ਹੋ ਗਿਆ ਹੈਡਰੇ ਤੇ।
ਅੱਛਾ।
ਮਸ਼ੀਨ ਜੇਸੀਬੀ ਪਾਈ ਉਹਨੇ, ਉਹਦੇ ਤੇ ਪਿੱਛਾ ਖਿੱਚੀਆਂ ਫਿਰ।
ਅੱਛਾ,
ਸਰਕਾਰਾਂ ਪੁਲ ਪੁਲ ਨਹੀਂ ਪਾਉਂਦੀਆਂ।
ਨਾ, ਸਰਕਾਰਾਂ ਨੇ ਪੁਲ- ਅ, ਮੰਗ ਕੀਤੀ ਹੈ, ਬਾਕੀ ਪੁਲ ਨਹੀਂ ਦਿੰਦੇ। ਡਰਮਾਂ ਵਾਲੀ ਪੁਲ ਦੇ ਦਿੱਤੀ, ਉਹ ਕਦੇ ਡਰਮ ਬਹਿ ਗਏ ਤੇ ਕਦੇ ਫੱਟੇ ਟੁੱਟ ਗਏ, ਨੁਕਸਾਨ ਬਹੁਤ ਜ਼ਿਆਦਾ ਹੁੰਦਾ।
ਇਹ ਤਾਂ ਹੈ। ਉਹ ਜਦੋਂ ਪਾਣੀ ਆਉਂਦਾ ਰੋਡ ਰੁੱਟ ਜਾਂਦੀ, ਉਹ ਇੱਥੇ ਖੜੀ
ਸਰਕਾਰ ਇਹ
ਹਾਂ,
ਹੋਈ।
ਸਰਕਾਰ ਇਹ ਚੰਗੀ ਕਿ ਪਹਿਲਾਂ ਵਾਲੀਆਂ ਚੰਗੀਆਂ ਸੀਗੀਆਂ?
ਇਹ ਤਾਂ ਬੇਕਾਰ ਹੈ, ਪਹਿਲਾਂ ਹੀ ਚੰਗੀ ਸੀ ਸਭ ਤੋਂ ਜ਼ਿਆਦਾ।
ਅੱਛਾ
ਕ- ਕ- ਸਰਕਾਰ ਚੰਗੀ ਸੀ ਅਕਾਲੀ ਦਲ, ਉਹਨਾਂ ਬੜੀਆਂ ਸਹੂਲਤਾਂ ਦਿੱਤੀਆਂ ਇੱਥੇ ਪ- ਬਾਰਡਰ ਨੂੰ ਬਹੁਤ ਸਹੂਲਤਾਂ।
ਅੱਛਾ। ਬਾਰਡਰ ਨੂੰ ਬਹੁਤ, ਬਾਰਡਰ ਏਰੀਆ ਨੂੰ ਬਹੁਤ ਸਹੂਲਤਾਂ ਦਿੱਤੀਆਂ ਨੇ ਅਕਾਲੀ ਦਲ ਨੇ।
ਹਾਂ, ਆਂਦੇ ਕੋਈ ਸਹੂਲਤਾਂ ਨਹੀਂ ਇਹਨਾਂ ਦਾ ਤਾਂ ਬਸ ਇੱਥੋਂ ਚਲੇ ਗਏ ਚੰਡੀਗੜ੍ਹ ਨੂੰ ਤੇ ਉੱਥੋਂ ਵੇਖਿਆ ਹੀ ਨਹੀਂ ਅ, ਪੰਜਾਬ ਪੰਜਾਬ ਦਾ ਕੀ ਹਾਲ ਹੋਇਆ ਹੁਣ ਪਾਣੀ ਆਇਆ ਤਾਂ।
ਇਹਨਾਂ ਨੇ ਇਹ ਇਹ ਨਹੀਂ ਪਤਾ ਵੀ ਇੱਥੇ ਖੇਤੀ ਕਿਵੇਂ ਬੰਦੇ ਕਰਦੇ ਆ।
ਬੁਰੇ ਹਾਲ ਹੋਏ ਨੇ, ਅਸੀਂ ਤਾਂ ਲੁੜ ਗਏ। ਹਾਂ, ਘਰ ਲੁੜ ਗਏ ਕਈਆਂ
ਆਹਲ ਖੇਤੀ ਆ ਹੈ ਜਿਹੜੀ ਆਪਾਂ ਕਰਦੇ।
ਇਹ ਕੀ ਦੋ ਦੋ ਵਿਆਹ ਕਰਾਉਣ ਲੱਗ ਪਏ ਨੇ ਹੁਣ।
ਦੇ, ਡੰਗਰ ਲੁੜ ਗਏ, ਬੁਰੇ ਹਾਲ ਹੋ ਗਏ ਨੇ ਇੱਥੋਂ ਦੇ ਲੋਕ, ਅਸਲੋਂ ਬੇਕਾਰ ਹੋ ਗਏ।
ਅੱਛਾ, ਹੂੰ, ਉਹ
ਇਹ ਵਿਆਹਾਂ ਦਾ ਹੀ ਪੈ ਗਏ ਨੇ ਬੁੜੀਆਂ
ਹਾਂ,
ਟਰੈਕਟਰ ਕੀ ਲੈਣ ਆਉਂਦਾ ਹੁਣ?
ਕਰਾਉਣ ਲੱਗ ਨੇ।
ਟਰੈਕਟਰ ਆ ਬਈ, ਟਰਾਲਾ ਲਿਆਏਗਾ ਪਿੱਛੇ।
ਅੱਛਾ,
ਹਾਂ, ਮਸ਼ੀਨ ਤੇ ਪਾਉਣ ਵਾਸਤੇ ਰਿਸਕ ਹੈ ਬਈ, ਇਹ ਹੋ ਸਕਦਾ ਲੰਘ ਜਾਵੇ ਜਾਂ ਨਾ।
ਠੀਕ। ਹਾਂ, ਇਹ ਤਾਂ ਹੈ, ਹਾਂ ਸਹੀ ਗੱਲ ਹੈ।
ਹੂੰ
ਆ ਵੀਰ ਮੇਰੇ ਨੇ ਕੰਬਾਈਨ ਪਾਉਣੀ ਆ, ਮੱਥਾ ਟੇਕਣ ਆਇਆ। ਬਹੁਤ ਔਖੀ ਇੱਧਰ ਹਨਾ ਖੇਤੀ ਕਰਨੀ।
ਬਹੁਤ ਜ਼ਿਆਦਾ।
ਹੈਂ ਬਈ, ਆਪਣੇ ਵਾਲਾ ਟਰੈਕਟਰ ਤਾਂ ਨਹੀਂ
ਹਾਂ, ਕਿਹੜਾ
ਨੌ ਸੌ ਪੰਜਾਹ
ਉਹ ਟਰੈਕਟਰ ਨਹੀਂ ਵਾਰਾ ਖਾਣੇ ਤੇ ਪਚਵੰਜਾ ਹਜ਼ਾਰ ਜਣ।
ਕੀ ਹੋ ਜਾਏਗਾ ਉਹਨੂੰ ਫਿਰ? ਮੈਂ ਮੈਂ ਲੈ ਆਵਾਂ ਫਿਰ ਘਰੋਂ। ਐ
ਤੇ ਲੈ ਆਵੀਂ ਆ।
ਮੈਂ ਆਖਿਆ ਯਾਰ ਹੁਣ ਕੀ ਜਾਣਾ, ਆਪਾਂ ਦੇਖਦੇ ਹਾਂ ਫਿਰ ਇੱਕ ਵਾਰੀ ਕਰਾਂਗੇ ਕੋਈ ਨਾ ਕੋਈ।
ਪਾਣੀ ਜ਼ਿਆਦਾ ਹੈ ਉੱਥੇ ਮੋੜ ਤੇ।
ਹੁਣ ਜਾਣਾ ਨਹੀਂ ਪਾਰ ਹੈ। ਹਾਏ
ਨਹੀਂ, ਹੁਣ ਮਸ਼ੀਨ ਲਿਆਣੇ ਫਿਰ ਚੱਲਦੇ
ਵੀਰ ਮੇਰੇ ਮੱਥਾ ਟੇਕਦੇ ਆ ਵੀ ਕਮੈਨਾ ਸਹੀ ਸਲਾਮਤ ਪਹੁੰਚ ਜਾਣ ਪਾਰ ਆਪਣੀਆਂ। ਤੇ ਇਹ ਰਾਹ ਤਾਂ ਕਿਵੇਂ ਆਪਾਂ ਨੂੰ ਪਾਰ ਲੱਗਦਾ ਤੇਰੇ ਦੀ ਇਹੀ ਨਾ ਹੈ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਦਾ। ਹਾਂ, ਫਿਰ ਐਂਡ ਤੇ ਬਣਾਵਾਂ ਤੇ
ਤੇ ਉਹ ਇਹ ਇਹ ਦੱਸ ਵੀ ਇਹ ਤੁਹਾਨੂੰ ਕਿਵੇਂ ਪਤਾ ਲੱਗਦਾ ਰਸਤੇ ਦਾ ਵੀ ਰਸਤਾ ਇੱਥੋਂ ਬਣ ਸਕਦਾ?
ਪਾਣੀ ਜਿੱਥੇ ਛੋਟਾ ਹੋਵੇ।
ਇੱਧਰ ਵੀ ਮੂੰਹ ਕਰ, ਇੱਧਰ ਕਰਨਾ।
ਨਹੀਂ, ਮੈਂ ਨਹੀਂ ਕਰਦਾ।
ਚਲੋ ਇਹ ਦੱਸ ਦੇ, ਇੱਦਾਂ ਦੱਸ ਦੇ ਕਿਵੇਂ ਪਤਾ ਲੱਗਦਾ ਤੁਹਾਨੂੰ ਵੀ?
ਰਸਤਾ ਇਹ ਮਾਲਕ ਦੇਣ ਵਾਲਾ, ਬੰਦਾ ਤਾਂ ਕੋਈ ਚੀਜ਼ ਨਹੀਂ।
ਨਹੀਂ ਫਿਰ ਵੀ ਕੋਈ ਜੱਜਮੈਂਟ ਤਾਂ ਕਰਦੇ ਹੋਗੇ
ਜੱਜਮੈਂਟ ਇਹ ਵਡੇਰਿਆਂ ਨੂੰ ਪਤਾ ਕੀ ਸਿਸਟਮ ਇਹਨਾਂ ਨਦੀ ਦਾ।
ਵੀ ਵੀ ਹਾਂ ਵੀ।
ਪਾਣੀ ਜਦੋਂ ਘਟ ਜਾਂਦਾ ਹੈ, ਜਿਹੜੀ ਥਾਂ ਉਹ ਥਾਂ ਹੁੰਦੀ ਰੇਤਾ ਜੀ, ਉਹਨੂੰ ਦੇਖ ਕੇ ਹੀ ਚੱਲਦੇ ਆ ਲੋਕ।
ਅੱਛਾ, ਠੀਕ ਹੈ, ਵੀ ਜਾਣੀ ਕਿ ਇੱਥੋਂ ਰਸਤਾ ਬਣ ਸਕਦਾ।
ਹਾਂ ਹਾਂ
ਹਾਂ, ਇਹ ਪੁਰਾਣੇ ਬਜ਼ੁਰਗਾਂ ਦੇ ਖੋਜਾਂ ਨੇ ਹਨਾ। ਉਹ ਕੀ ਗੱਲ, ਅਸੀਂ ਇੱਕ ਬਜ਼ੁਰਗ ਨੂੰ ਮਿਲੇ ਇੱਥੋਂ ਗਜਨੀ ਵਾਲਾ ਦਾ ਸੀ, ਉਹ ਆਂਦਾ ਕਿ ਬੈਨ ਪਾਰਟ ਪਾਉਣੀ ਆ।
ਹਾਂ ਹਾਂ।
ਆਂਦਾ ਤੁਸੀਂ ਐਂ ਕਰਿਆ, ਤੁਸੀਂ ਨੌ ਵਜੇ ਆ ਜਾਏ, ਤੁਹਾਨੂੰ ਦੱਸ ਦੂੰਗਾ ਮੈਂ ਵੀ ਕਿੱਥੋਂ ਕਿਵੇਂ ਲੰਘਣੀ ਆ। ਆਂਦਾ ਮੈਂ ਤੁਹਾਨੂੰ ਕੰਬਾਈਨ ਪਾ ਦੂੰਗਾ ਪਾਰ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਪੁਰਾਣੇ ਬੰਦਿਆਂ ਨੂੰ। ਹੁਣ ਜਿਵੇਂ ਲੈ ਕੇ ਜਾ ਰਿਹਾ, ਇਹਨਾਂ ਨੂੰ ਪਤਾ ਵੀ ਇੱਥੋਂ ਐਂ ਕੰਬਾਈਨ ਜਾ ਸਕਦੀ ਆ। ਹੁਣ ਪਿੱਛੇ ਆਊਗੀ ਕੰਬਾਈਨ ਜਾਂ ਦੂਜੀ ਕੰਬਾਈਨ, ਅੱਗੇ ਇੱਕ ਲੰਘੀ ਆ, ਹੁਣ ਆ ਦੂਸਰੀ ਆ ਰਹੀ ਆ।
ਰੋਜ਼ ਸਾਫ ਚੰਗਾ ਨਾ।
ਹਾਂ,
ਖੈਰ ਮਸ਼ੀਨ ਦੇ ਵੱਟੇ ਨਹੀਂ ਡੁੱਬਦੇ ਹਨਾ।
ਹੂੰ, ਤੇ ਬਾਕੀ ਆ ਵੀਰ ਮੇਰੇ ਪਾਉਣ ਕੰਬਾਈਨ ਸਾਹਮਣੇ ਵਿੱਚ ਦੀ। ਇਹ ਦੂਜਾ ਗੇਅਰ ਲੱਗ ਗਿਆ, ਇਹ ਦੂਜਾ ਲੋ, ਬੈਲਟ ਟਾਈਟ ਤੇ ਬੈਲਟ ਡਾਊਨ ਲੱਗ ਪਈ, ਪਾਣੀ ਉੱਪਰ।
ਆਪਾਂ ਨੂੰ ਪਹਿਲਾਂ ਟਰੈਕਟਰ ਟਪਾਉਣਾ ਪੈਣਾ ਅੱਗੇ।
ਕੋਈ ਲੋੜ ਹੀ ਨਹੀਂ।
ਹਾਂ, ਇੱਥੇ ਹੀ ਹੋ ਗਈ।
ਬੈਲਟ ਢਿੱਲੀ ਹੈ।
ਹਾਂ, ਨਹੀਂ ਬੈਲਟ ਨਹੀਂ, ਕਲੱਚ ਬੜਾ ਜ਼ੋਰ ਨਹੀਂ ਲਾਉਂਦੀਆਂ ਨਾ। ਉਹ ਕੰਬਾਈਨ ਤਾਂ ਲੰਘ ਗਈ ਸੀ, ਇੱਥੇ ਹੀ ਫਸ ਗਈ ਜੀ। ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ, ਲੰਘ ਗਈ, ਤੁਰ ਗਈ, ਤੁਰ ਗਈ, ਤੁਰ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਨਿਕਲ ਗਈ, ਲੰਘ ਗਈ ਜੀ। ਬਚਾਅ ਹੋ ਗਿਆ। ਪਾਣੀ ਇੱਥੇ ਡੂੰਘਾ ਹੈਗਾ ਬਸ, ਅੱਗੇ ਤਾਂ ਠੀਕ ਹੀ ਹੈ ਤਕਰੀਬਨ। ਇਹ ਦਰਿਆ ਪਾਰ ਕਰਨਾ ਜਿਗਰਾ ਹੋਣਾ ਚਾਹੀਦਾ, ਫੇਰ ਹੀ ਪਾਰ ਹੁੰਦਾ। ਨਿਕਲ ਗਈ ਹਨਾ, ਇੱਥੇ ਮਾੜਾ ਜਿਹਾ ਕਰ ਗਈ ਇੱਕ ਵਾਰੀ। ਆ ਜੀ ਮਸ਼ੀਨ ਇੱਥੋਂ ਚੜ੍ਹ ਰਹੀ ਆ, ਫਸ ਰਹੀ ਆ, ਚੜ੍ਹ ਗਈ ਤਕਰੀਬਨ। ਇੱਥੋਂ ਗਈ ਆ ਜੀ ਕੰਬਾਈਨ, ਇਹ ਤਾਂ ਪਾਣੀ ਦੇ ਵਿੱਚ ਦੀ ਆ ਰਹੀ। ਇੱਕ ਹੋਰ ਕੰਬਾਈਨ ਆਪਣੇ ਖੜਿਆ ਖੜਿਆ ਦੋ ਲੰਘੀਆਂ, ਤੀਜੀ ਆ ਰਹੀ ਆ, ਇਹ ਵੀ ਜਾਊਗੀ ਪਾਰ ਹੀ ਸਾਹਮਣੇ। ਤੇ ਇਸ ਤੋਂ ਬਾਅਦ ਆਪਣੀ ਵਾਰੀ ਆ, ਆਪਣੀ ਆਊਗੀ। ਆ ਉਹੀ ਦਰਿਆ ਜੀ, ਪਹਿਲਾਂ ਵੈਸੇ ਛੋਟਾ ਹੀ ਰਹਿ ਗਿਆ ਸੀ ਪਹਿਲਾਂ ਦਰਿਆ, ਹੁਣ ਦਰਿਆ ਪਾਣੀ ਕਰਕੇ ਬਹੁਤ ਚੌੜਾ ਹੋ ਗਿਆ। ਡਰਾਈਵਰ ਪੂਰੇ ਮਸਤੀ ਮਾਰ ਰਹੇ ਨੇ ਉੱਪਰ ਇਸ਼ਾਰ ਕਿਸੇ ਯਾਰ। ਇਹ ਵੀ ਜਾ ਰਹੀ ਹੈ ਜੀ। ਬੈਲਟ ਬੜਾ ਕੱਸਣਗੇ, ਘਰੋਂ ਹੀ ਕੱਸ ਕੇ ਲੈਣਾ। ਆ ਵੇਖ ਕਿਹੜੀ ਪੁਲੀ ਪੁਲੀ ਪਾਈ ਹੋਈ ਆ।